ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗੁਲ ਵੱਜਦੇ ਸਾਰ ਹੀ ਪੰਜਾਬ ਦੀ ਪੂਰੀ ਸਿਆਸਤ ਵਿੱਚ ਹਲਚਲ ਸ਼ੁਰੂ ਹੋ ਚੁੱਕੀ ਹੈ। ਬੇਸ਼ੱਕ ਅਕਤੂਬਰ ਮਹੀਨੇ ਵਿੱਚ ਪੰਚਾਇਤੀ ਚੁਣਾਵਾਂ ਹੈਗੀਆਂ, ਲੇਕਿਨ ਕਿਤੇ ਨਾ ਕਿਤੇ ਆ ਕੇ ਅਗਰ ਪੰਜਾਬ ਦੀ ਸਿਆਸਤ ਦੀ ਪਹਿਲਾਂ ਵੀ ਗੱਲ ਕੀਤੀ ਸੀ, ਪੰਜਾਬ ਦਾ ਮਾਹੌਲ ਬਿਲਕੁਲ ਗਰਮਾਇਆ ਗਿਆ। ਤਾਂ ਅੱਜ ਤੜਕਸਾਰ ਉੱਠਦੇ ਸਾਰ ਹੀ ਭਾਜਪਾ ਵਰਕਰਾਂ ਦੇ ਵਿੱਚ ਫੋਨ ਦੀਆਂ ਘੰਟੀਆਂ ਵੱਜਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਇਹ ਜਿਹੜੀਆਂ ਫੋਨ ਦੀਆਂ ਘੰਟੀਆਂ ਸੀ, ਇਹੀ ਸਾਹਮਣੇ ਗੱਲ ਆ ਰਹੀ ਸੀਗੀ, ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਨੇ ਆਪਣੇ ਪਦ ਤੋਂ ਅਸਤੀਫਾ ਦਿੱਤਾ। ਸੋ ਇਹ ਖਬਰ ਕੀ ਸੀ, ਇਸ ਸਾਰੇ ਬਾਰੇ ਗੱਲਬਾਤ ਕਰਦੇ ਹਾਂ ਪੰਜਾਬ ਦੇ ਭਾਜਪਾ ਦੇ ਮਹਾਮੰਤਰੀ anilsarin ਜੀ ਨਾਲ। ਸਰੀਨ ਸਾਹਿਬ, ਅੱਜ ਸਵੇਰੇ ਤੜਕਸਾਰ ਹੀ ਘੰਟੀਆਂ ਵੱਜਣੀਆਂ ਸ਼ੁਰੂ ਹੋ ਗਈਆਂ, ਕੀ Sunil Jakhar ਨੇ ਆਪਣੇ ਪਦ ਤੋਂ ਅਸਤੀਫਾ ਦਿੱਤਾ, ਕਿਸ ਤਰ੍ਹਾਂ?
Sunil Jakhar ਜੀ ਦੇ ਅਸਤੀਫੇ ਨੂੰ ਲੈ ਕੇ ਜਿਹੜੀਆਂ ਮੀਡੀਆ 'ਚ ਖਬਰਾਂ ਚੱਲ ਰਹੀਆਂ ਨੇ, ਇਹ ਟੋਟਲੀ ਨਿਰਾਧਾਰ ਨੇ ਔਰ ਝੂਠੀਆਂ ਨੇ। ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੰਮ ਕਰ ਰਹੀ ਹੈ। ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਅਸਤੀਫਾ ਨਹੀਂ ਦਿੱਤਾ। ਇਹ ਕੇਵਲ ਵਿਰੋਧੀ ਧਿਰਾਂ, ਜਿਹੜੀਆਂ ਕਿ ਭਾਰਤੀ ਜਨਤਾ ਪਾਰਟੀ ਦੇ ਵੱਧਦੇ ਗ੍ਰਾਫ ਤੋਂ ਹਤਾਸ਼ ਨੇ, ਨਿਰਾਸ਼ ਨੇ, ਪਰੇਸ਼ਾਨ ਨੇ, ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਫੈਲਾ ਕੇ ਇੱਕ ਭਰਮ ਦੀ ਸਥਿਤੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ Sunil Jakhar ਜੀ punjab ਭਾਜਪਾ ਦੇ ਅਧਿਅਕਸ਼ ਨੇ ਔਰ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਹੀ ਅਸੀਂ ਸਾਰੇ ਇੱਕ ਟੀਮ ਵਰਕ ਦੀ ਤਰ੍ਹਾਂ ਕੰਮ ਕਰ ਰਹੇ ਹਾਂ। ਅਸਤੀਫੇ ਦੀਆਂ ਖਬਰਾਂ ਟੋਟਲੀ ਨਿਰਾਧਾਰ ਨੇ, ਝੂਠੀਆਂ ਨੇ।
ਕਿਸ ਤਰ੍ਹਾਂ ਦੇਖਦੇ ਹੋ? ਇਹ ਤਾਂ ਨਹੀਂ ਤਾਂ ਹਰਿਆਣਾ 'ਚ ਇਲੈਕਸ਼ਨ ਸੀ, ਬੜੇ ਕਾਫੀ ਪ੍ਰਚਾਰ ਵੀ ਹੋ ਰਿਹਾ ਭਾਜਪਾ ਦਾ, ਤਾਂ ਇਸ ਨਾਲ ਹੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਦੌਰ ਸ਼ੁਰੂ ਹੋ ਗਿਆ। ਕਿਤੇ ਇਹ ਤਾਂ ਨਹੀਂ ਲੱਗਦਾ ਵੀ ਵਿਰੋਧੀ ਧਿਰਾਂ ਵੱਲੋਂ ਖਾਸ ਕਰਕੇ ਭਾਜਪਾ ਵੱਧਦਾ, ਤੁਸੀਂ ਪਹਿਲੀ ਗੱਲ ਕੀਤੀ, ਵੱਧਦਾ ਗ੍ਰਾਫ ਲੈ ਕੇ ਵੀ ਸ਼ਾਇਦ ਭਾਜਪਾ ਫਿਰ ਪੰਜਾਬ 'ਚ ਨਾ ਆ ਜਾਵੇ?
ਮੈਂ ਤੇ ਬੜਾ ਸਪਸ਼ਟ ਕਰ ਰਿਹਾ, ਪਹਿਲਾਂ ਹੀ ਕਰ ਰਿਹਾ ਕਿ ਇਸ ਤਰ੍ਹਾਂ ਦੀਆਂ ਖਬਰਾਂ ਕੇਵਲ ਵਿਰੋਧੀ ਧਿਰਾਂ ਵੱਲੋਂ ਭਾਜਪਾ ਦੇ ਵੱਧਦੇ ਗ੍ਰਾਫ ਤੋਂ ਘਬਰਾਹਟ ਦਾ ਨਤੀਜਾ ਨੇ, ਉਹਦਾ ਪ੍ਰਗਟਾਵਾ ਨੇ ਕਿ ਭਾਰਤੀ ਜਨਤਾ ਪਾਰਟੀ ਤੋਂ ਵਿਰੋਧੀ ਧਿਰਾਂ ਕਿੰਨੀਆਂ ਕੁ ਡਰੀਆਂ ਹੋਈਆਂ ਨੇ ਔਰ ਉਸੇ ਕਰਕੇ ਹੀ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਜਿਹੜੀਆਂ ਪਲਾਂਟ ਕੀਤੀਆਂ ਜਾ ਰਹੀਆਂ ਨੇ। ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਸੋ ਇਹ ਸਨ BJP Punjab ਦੇ ਮਹਾਮੰਤਰੀ anilsarin ਜੀ। ਨੂੰ ਦੱਸ ਦਈਏ, ਅੱਜ ਜਿਹੜੀ ਆ ਤੜਕਸਾਰ ਸਿਰ ਉੱਠਦੇ ਸਾਰ ਹੀ ਅੱਜ ਜਿਹੜਾ ਭਾਜਪਾ ਵਰਕਰਾਂ ਵਿੱਚ ਇੱਕ ਸਨਸਨੀ ਫੈਲੀ ਸੀ ਵੀ ਘੰਟੀਆਂ ਵੱਜਣੀ ਸ਼ੁਰੂ ਹੋ ਗਈਆਂ ਸੀ ਕਿ ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਨੇ ਆਪਣਾ ਅਸਤੀਫਾ ਦਿੱਤਾ ਹੈ। ਤਾਂ ਕਿਤੇ ਕਿਤੇ ਲੈ ਕੇ ਜਿੱਥੇ ਭਾਜਪਾ ਵਰਕਰਾਂ ਦੇ ਵਿੱਚ ਇਸ ਦੀ ਗੱਲ ਨੂੰ ਲੈ ਕੇ ਕਾਫੀ ਘੰਟੀਆਂ ਵੱਜੀਆਂ, ਉਸ ਨਾਲ ਹੀ ਹਾਈ ਕਮਾਨ ਦੇ ਵਿੱਚ ਇਸ ਗੱਲ ਦਾ ਜਿਹੜਾ ਪਹੁੰਚ ਹੁੰਦੀ ਤਾਂ ਉਸ ਗੱਲ ਨੂੰ ਲੈ ਕੇ ਉਸ ਗੱਲ ਨੂੰ ਬਿਲਕੁਲ ਬੇਬੁਨਿਆਦ ਅਤੇ ਬੇਸਲੈਸ ਗੱਲ ਵੀ Sunil Jakhar ਭਾਜਪਾ ਦੇ ਇੱਕ ਕਰਮਠ ਨੇਤਾ ਹੈ ਤੇ ਹਮੇਸ਼ਾ ਹੀ ਭਾਜਪਾ ਦੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਲੈ ਕੇ ਇੱਕ ਮਾਲਾ ਵਿੱਚ ਰੱਖਿਆ ਹੋਇਆ। ਤਾਂ ਕਿਤੇ ਆ ਕੇ ਵਿਰੋਧੀਆਂ ਵੱਲੋਂ ਇੱਦਾਂ ਦੀਆਂ ਜਿਹੜੀਆਂ ਗੱਲਾਂ, ਖਾਸ ਕਰਕੇ ਜਦੋਂ ਪੰਜਾਬ ਦੀਆਂ ਪੰਚਾਇਤੀ ਚੋਣਾਂ ਸ਼ੁਰੂ ਹੋ ਗਈਆਂ, ਤਾਂ ਕਿਤੇ ਕਿਤੇ ਆ ਕੇ ਇਸ ਤਰ੍ਹਾਂ ਦੀਆਂ ਵਿਰੋਧੀਆਂ ਵੱਲੋਂ ਇਹ ਖਬਰਾਂ ਫੈਲਾਈਆਂ ਜਾ ਰਹੀਆਂ, ਜਿਹੜੀਆਂ ਕਿ ਬਿਲਕੁਲ ਨਿਰਾਧਾਰ ਹੈਗੀਆਂ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।